ਮੈਂ ਪਿੰਡਾਂ 'ਚ ਵੇਖਿਆ।
ਨਾ ਨਾ
ਆ ਜਾ, ਆ ਜਾ ਸਰਦਾ, ਆ ਜਾ ਓਏ, ਆ ਜਾ,
ਭੈਣ ਨਾ ਮੇਰੇ ਤੇ ਐਸਐਸਪੀ ਦੇ ਰਫਟ ਦੇ ਹੀ ਬੈਠਾ, ਮੈਨੂੰ ਫੋਨ ਆ ਕੇ ਹਟਿਆ।
ਆ ਜਾ। ਮੈਂ ਤਾਂ ਇਹ ਜਿਹਾ ਕੰਮ ਹੀ ਨਹੀਂ ਕਰਦਾ।
ਮੈਂ ਹੁਣ ਲਾਉਣਾ ਤੇਰੇ ਸਾਹਮਣੇ, ਲੈ ਚਲਾ ਕੇ ਰੱਖੋ ਸਾਰੇ ਜਣੇ ਬਾਈ।
ਨਾ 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 ਨਾ, ਇਹ ਜਿਹਾ ਕੰਮ ਨਹੀਂ ਕਰਦਾ ਗੋਪੀ।
ਐਸਐਸਪੀ ਨੇ ਮੇਰੇ ਰਫਟ ਦੇ ਕੇ ਕਹਿੰਦਾ ਮੈਨੂੰ ਮੇਰੇ ਸਰੀਰ ਨੂੰ ਪੁੱਠਾ ਸਿੱਧਾ ਬੋਲਿਆ ਫਲਾਨਾ ਢਿਮਕਾ, ਮੈਂ ਤੇਰੇ ਸਾਹਮਣੇ ਫੋਨ ਲਾਉਣਾ ਵੀਰੇ,
ਦੱਸੋ ਬਈ। ਲੈ ਤੂੰ ਮੈਨੂੰ ਕੀ ਪਤਾ ਹੁਣ ਐਸਐਸਪੀ ਨੂੰ ਲਾਏਗਾ।
ਤੇਰੇ ਵੱਲੋਂ ਆ। ਤੈਨੂੰ ਮੈਂ
ਅੱਜ ਤੱਕ ਮੇਰੇ ਖਿਲਾਫ ਹਰੇਕ ਬੋਲੀ ਗਿਆ, ਮੈਂ ਕਦੇ ਗਲਤ ਬੋਲਿਆ ਕਿਸੇ ਦੇ ਖਿਲਾਫ?
ਤੂੰ ਮੁੰਡੇ ਦਿੰਦਾ ਹਜੇ ਤਾਂ ਉਹ ਤਾਂ ਬੋਲੇ ਹੋਵਾਂਗੇ, ਮੁੰਡੇ ਦਿੰਦਾ ਸੀ ਜਦੋਂ।
ਕਿਵੇਂ ਦੱਸ ਕਿਹਨੂੰ ਦਿੱਤੇ ਆ?
ਤੇ ਸੱਚ ਵੀ ਆ ਉਹ।
ਇਹ ਬੰਦਾ ਹਰੇਕ ਦਾ ਵਿਰੋਧ ਕਰਦਾ ਯਾਰ, ਹਰੇਕ ਮੂਹਰੇ। ਬਾਈ ਫੋਨ ਤੁਹਾਡੇ ਹਰੇਕ ਦੇ ਜੇਬ ਚ ਆ ਨਾ, ਹਰੇਕ ਦੇ ਜੇਬ ਚ ਆ। ਤੇ ਤੁਸੀਂ ਕਰਨਾ ਕੀ ਹੈ ਯਾਰ, ਪੇਜ ਬਣਾਓ, ਤੁਹਾਡੀ ਉਹ ਆ ਮਿਹਨਤ ਆ। ਜੇ ਮਿਹਨਤ ਕਰੋਗੇ ਤਾਂ ਤੁਸੀਂ ਮੂਹਰੇ ਆ ਜਾਓਗੇ।
ਹੈਲੋ ਬਾਈ, ਅਹ ਮੁਕਤਸਰ ਤੋਂ ਬੋਲਦੇ ਹੋ? ਆ ਬਾਈ ਆ ਲੈ, ਆ ਆ ਲੈ ਬਾਈ, ਕਰ ਲੈ ਗੱਲ, ਗੁਰਪ੍ਰੀਤ ਆ ਬੈਠਾ
ਮੈਂ ਮਿਹਨਤ ਕਰਕੇ ਮੂਹਰੇ ਆਇਆ ਨਾ। ਹਾਂਜੀ ਬਾਈ, ਹਾਂ ਭਰਾ ਜੀ ਕੀ ਹਾਲ ਆ? ਹੋਰ ਭਰਾ ਜੀ ਦੱਸੋ।
ਬਾਈ।
ਮੰਗੋ
ਗੁਰਪ੍ਰੀਤ ਗੋਪੀ ਜਿਹੜਾ ਮੇਰੇ ਖਿਲਾਫ ਦਰਖਾਸਤ ਦੇ ਕੇ ਤੂੰ ਅੱਜ ਮੈਨੂੰ ਫੋਨ ਨਹੀਂ ਸੀ ਕਰਿਆ? ਲੈ ਬਾਈ ਮੈਂ ਹੈਂ ਉਹ ਮੁੰਡੇ ਨੇ ਦਿੱਤੀ ਬਾਈ।
ਮੈਂ ਦਿੱਤੀ ਆ, ਮੈਂ ਦਿੱਤੀ। ਗੱਲ ਕਰ।
ਕਰ ਗੱਲ ਯਾਰ।
ਨਹੀਂ, ਉਹਦਾ ਨਾਂ ਤੇਰਾ ਲੈ ਰਿਹਾ, ਮੈਂ ਨਹੀਂ ਤੈਨੂੰ ਜਾਣਦਾ।
ਮੇਰਾ ਮੇਰੇ ਕਦੇ ਸ਼ਿਕਾਇਤ ਨਹੀਂ ਦਿੱਤੀ ਹੂੰ, ਮੈਂ ਤਾਂ ਨਹੀਂ ਨਾ ਦਿੱਤੀ।
ਹਾਂ ਦੱਸ ਫਿਰ ਕਾ ਠੀਕ ਆ ਬਾਈ।
ਜੇ ਨਿੰਦਣ ਵਾਲੇ ਆ, ਜੱਟ ਨੂੰ ਪਿਆਰ ਕਰਨ ਵਾਲੇ ਵੀ ਆ। ਇਹ ਪਿਆਰ ਬੋਲਦਾ ਤੁਹਾਡਾ।
ਕਿਉਂ ਮੁੰਡੇ ਦੇ ਨਾਲ
ਤੇ ਮੁੰਡੇ ਸੱਚ ਹੁੰਦੇ ਆ ਭਰਾਵਾ, ਆ ਕੇ ਵੇਖੀ।
ਦੁਨੀਆ ਦੁਨੀਆ ਗੱਲਾਂ ਤੇ ਕੱਢਦੀ ਆ, ਗੱਲਾਂ ਤੇ ਕੱਢਦੀ ਆ, ਵਿਰੋਧ ਕਰੇ ਤੋਂ ਨਹੀਂ।
ਕਿਉਂ ਬਾਈ, ਮੈਂ ਸੱਚਾ ਕਿ ਕੌਣ ਸੱਚਾ?
ਮੈਂ ਲੈ- ਇਹਦੇ ਸੱਚੇ ਵਾਲੀ ਕਿਉਂ ਕਿਉਂ ਮੈਂ ਵੀ
ਇੱਕ ਪਾਸੇ ਚੰਗਾ ਬਣੀ ਜਾਂਦਾ।
ਤੇ ਜੇ ਕਿਸੇ
ਤੇ ਤੂੰ ਹਰੇਕ ਦਾ ਵਿਰੋਧ ਹੀ ਕਰਦਾ ਓਏ, ਤੂੰ ਹਰੇਕ ਦਾ ਵਿਰੋਧ ਕਰਨ ਹੀ ਲੱਗ ਪੈਂਦਾ ਏ। ਇਹਦਾ ਕੋਈ ਮੈਟਰ ਹੈਗਾ ਆਪਦਾ?
ਓ ਬਸ ਮਾਨ।
ਕੋਈ ਪ੍ਰਮੋਸ਼ਨ ਕਰਦਾ ਏ? ਮੱਚਦਾ ਹਰੇਕ ਤੇ। ਪੀਤੀ ਬੂਟੀ ਦਾ ਲਾ ਦਿੰਦੇ ਹੁੰਦੇ ਆ ਨਾ, ਇੱਥੇ ਇੱਕ ਪੀਤੀ ਆ ਨਾ ਪੀਣੀ ਆ, ਹਰੇਕ ਤੇ ਲੱਗਦਾ।
ਓਏ ਸੋਨੀ।
ਇਹ ਮੱਚਦਾ ਯਾਰ ਹਰੇਕ ਦੀ ਚੜਾਈ ਤੇ। ਬਾਈ ਮਿਹਨਤ ਆ ਯਾਰ ਆਪਦੀ।
ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡੇ ਵਾਲਾ। ਇੱਕ ਪਿਛਲੇ ਦੋ ਤਿੰਨ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਆ, ਚਾਰ ਚੁਫੇਰੇ ਘੁੰਮ ਰਹੀ ਆ।
ਜਿਹੜੀ ਬਾਈ ਉਹ ਗੋਪੀ ਟਰੈਕਟਰ ਦੇ ਉੱਤੇ ਬੈਠਾ ਹੈ ਭਲਾਈ ਜਾਣੇ ਵਾਲਾ, ਤੇ ਮੈਂ ਥੱਲੇ ਖੜਾ। ਤੇ ਮੈਨੂੰ ਕਾਫੀ ਮੇਰੇ ਰਿਸ਼ਤੇਦਾਰਾਂ ਦੇ, ਯਾਰਾਂ ਦੋਸਤਾਂ ਦੇ ਹੋਰ ਫੋਨ ਆਏ ਆ ਵੀ ਬਈ ਉਹ ਕੀ ਗੱਲ ਸੀ, ਕਾਹਤੋਂ ਲੜ ਪਏ, ਕੀ ਗੱਲਬਾਤ ਹੋ ਗਈ। ਮੈਂ ਉਹ ਪੂਰੀ ਗੱਲ ਦੱਸਣੀ ਚਾਹੁੰਦਾ, ਚਾਹੇ ਉਹਦੇ 'ਚ ਤੁਸੀਂ ਮੈਨੂੰ ਗਲਤ ਕਹੋ ਤਾਂ ਉਹ ਤੁਹਾਡੀ ਜੱਜਮੈਂਟ ਹੈ, ਤੁਸੀਂ ਮੈਨੂੰ ਵੀ ਗਲਤ ਠਹਿਰਾ ਸਕਦੇ ਹੋ ਜਾਂ ਉਹਨੂੰ ਵੀ। ਪਹਿਲਾਂ ਤਾਂ ਮੇਰਾ ਵੀਰ ਜਿੰਨੇ ਦੇਖਦੇ ਸ਼ੇਅਰ ਕਰ ਦਿਓ। ਪੁੱਚੋ ਮੰਡੀ ਮੇਲਾ ਸੀ ਬਾਈ, ਕਿਸਾਨ ਮੇਲਾ ਹਨਾ, ਪ੍ਰਾਈਵੇਟ। ਉੱਥੇ ਚਲੋ ਉਹ ਬਾਈ ਵੀ ਆਇਆ, ਅਸੀਂ ਲੰਘੇ ਜਾਂਦੇ ਸੀ ਬਾਈ। ਹੁਣ ਪਹਿਲਾਂ ਗੱਲ ਸੁਣ ਲਓ ਧਿਆਨ ਨਾਲ ਮੇਰਾ ਭਰਾ। ਮੇਰੇ ਨਾਲ ਮੁੰਡਾ ਮੇਰੇ ਪਿੰਡ ਦਾ ਹੋਰ, ਮੇਰਾ ਚਾਚਾ ਲੱਗਦਾ, ਅਸੀਂ ਦੋਨੇ ਜਣੇ ਲੰਘੇ ਜਾਂਦੇ ਆ। ਇਹ ਲੱਖੂ ਦਾ ਟਰੈਕਟਰ ਜਿਹੜਾ ਮੂਲਾ ਸਿੰਘ ਵਾਲਾ ਲੱਖੂ, ਉਹ ਵੀ ਆਪਣਾ ਭਰਾ, ਉਹਦਾ ਟਰੈਕਟਰ ਦੇ ਉੱਤੇ ਸੀਟ ਤੇ ਬੈਠਾ, ਲੋਕ ਵੀਡੀਓ ਬਣਾਈ ਜਾਂਦੇ, ਕੋਈ ਸਟੋਰੀ ਬਣਾਈ, ਕੁਛ। ਅਸੀਂ ਇਹਦੇ ਕੋਲ ਦੀ ਲੰਘਦੇ, ਅਸੀਂ ਟਰੈਕਟਰ ਦੇ ਦੂਜੇ ਪਾਸੇ ਦੀ ਘੁੰਮਦੇ ਆ, ਤੇ ਸਾਨੂੰ ਇਹਦੇ ਨਾਲ ਦੇ ਬੰਦੇ ਕਹਿੰਦੇ ਆ ਵੀ ਆ ਜਾਓ ਬਾਈ, ਤੁਸੀਂ ਟਰੈਕਟਰ ਤੇ ਬਹਿ ਜਾਓ, ਬਾਈ ਕੋਲੇ ਬਹਿ ਜਾਓ। ਮੈਂ ਕਿਹਾ ਬਾਈ ਯਾਰ ਮੈਂ ਨਹੀਂ ਤੁਹਾਡੇ ਬਾਈ ਕੋਲੇ ਬਹਿੰਦਾ। ਕਿ ਕਿਉਂ? ਮੈਂ ਕਿਹਾ ਬਈ ਇਹਨੇ ਤਾਂ ਮੇਰੇ ਤੇ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ ਦਰਖਾਸਤ ਦਿੱਤੀ ਹੋਈ ਆ। ਤੇ ਮੈਂ ਉਹ ਕਹਿੰਦਾ ਮੈਂ ਦਿੱਤੀ ਨਹੀਂ। ਉਹ ਉੱਥੇ ਬੈਠਾ ਟਰੈਕਟਰ ਤੇ ਬੈਠਾ, ਕਹਿੰਦਾ ਮੈਂ ਤਾਂ ਕੋਈ ਦਰਖਾਸਤ ਨਹੀਂ ਦਿੱਤੀ। ਮੈਂ ਆਪਦੇ ਫੋਨ ਚੋਂ ਕੱਢ ਕੇ ਨੰਬਰ, ਠੀਕ ਆ, ਜਿਹੜੇ ਬਾਈ ਦਾ ਮੈਨੂੰ ਫੋਨ ਆਇਆ ਸੀ ਮੁਲਾਜ਼ਮ ਦਾ, ਮੈਂ ਉਹ ਲਾ ਕੇ ਇਹਦੇ ਕੰਨ ਨੂੰ ਫੋਨ ਲਾਉਣਾ ਵੀ ਆਹ ਦੇਖੋ ਕਰ ਬਾਈ ਨਾਲ ਗੱਲ। ਬਾਈ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਉੱਥੋਂ ਭੱਜਦਾ, ਇਹ ਉੱਥੋਂ ਗੱਲ ਨੂੰ ਗੋਲਮੋਲ ਕਰਕੇ ਇੱਕ ਥੱਲੇ ਬਾਈ ਖੜਾ, ਮੈਨੂੰ ਨਹੀਂ ਪਤਾ ਇਹਦਾ ਸਗਾ ਭਰਾ ਕੋਈ, ਇਹਦੇ ਪਿੰਡੋਂ ਇਹਦਾ ਯਾਰ ਦੋਸਤ ਆ, ਰਿਸ਼ਤੇਦਾਰ। ਉਹ ਕਹਿੰਦਾ ਵੀ ਇਹਨੇ ਨੀ ਦਿੱਤੀ, ਪਹਿਲਾਂ ਤੇ ਮੁੱਕਰਦਾ, ਫਿਰ ਉਹ ਬਾਈ ਕਹਿੰਦਾ ਇਹਨੇ ਦਿੱਤੀ ਦਰਖਾਸਤ, ਮੈਂ ਦਿੱਤੀ ਹੈ, ਦੱਸ ਕੀ ਕਰਨਾ। ਠੀਕ ਹੈ, ਚਲੋ ਉੱਥੋਂ ਮੁੰਡੇ ਆਪਣੇ ਸਾਰੀ ਕੋਲੇ ਜਾਣ ਪਛਾਣ ਵਾਲੇ ਸੀ, ਮੈਨੂੰ ਪਰੇ ਲੈ ਗਏ, ਉੱਥੇ ਪਰੇ ਜਾ ਕੇ ਉਹਨਾਂ ਨੇ ਬਾਤਾ ਹਨਾ ਵੀ ਲੜੋ ਨਾ ਜਾਂ ਜੋ ਵੀ ਜਿਵੇਂ ਹੁੰਦਾ। ਤੇ ਇਹ ਹੁਣ ਅਸਲ ਦੇ ਵਿੱਚ ਗੱਲ ਕੀ ਸੀ, ਮੇਰਾ ਵੀਰ ਸ਼ੇਅਰ ਕਰ ਦਿਓ ਜਿੰਨੇ ਜਾਣੇ। ਅਸਲ ਦੇ ਵਿੱਚ ਗੱਲ ਸੀ ਵੀਰੇ, ਪਿਛਲੇ ਸਾਲ, ਹਾਂ ਇਹਨਾਂ ਦਿਨਾਂ ਚ ਇਦੋਂ ਦਸ ਵੀਹ ਦਿਨ ਪਹਿਲਾਂ ਲਾ ਲਓ, ਜਦੋਂ ਆਪਾਂ ਝੋਨਾ ਜਿਹਾ ਲਾਉਣੇ ਹੁੰਦੇ ਆ, ਉਦੋਂ ਇਹ ਬਾਈ ਇਹ ਆਪਣਾ ਵੀਡੀਓ ਪਾਉਂਦਾ ਵੀ ਮੈਂ ਮੁੰਡੇ ਦਿੰਨਾ ਭਾਈ, ਠੀਕ ਆ, ਸਾਡੇ ਸੀਰੀ ਦੇ ਵੀਡੀਓ ਆਨਲਾਈਨ ਤੁਹਾਨੂੰ ਮਿਲ ਜੂ ਕਿਤੇ, ਸਾਡੇ ਸੀਰੀ ਦੇ ਆਪਰੇਸ਼ਨ ਕਰਾਏ ਤੋਂ ਬਾਅਦ ਵੀ ਮੁੰਡਾ ਹੋ ਗਿਆ, ਕਿਉਂਕਿ ਮੇਰੇ ਬੋਲ ਹੋਏ ਵੇ ਸੀ ਵੀ ਤੇਰੇ ਦੋ ਮੁੰਡੇ ਹੋਣਗੇ, ਦੋ ਖਣੀ ਤਿੰਨ ਜੋ ਵੀ ਆ ਤੇਰੇ ਮੁੰਡੇ ਹੋਣਗੇ। ਕਹਿੰਦਾ ਆਪਰੇਸ਼ਨ ਤੋਂ ਬਾਅਦ ਵੀ ਮੁੰਡੇ ਹੋ ਗਏ। ਇਹ ਆ ਬਈ ਵਹਿਮ ਭਰਮ ਹਨਾ ਸਮਾਜ ਦੇ ਵਿੱਚ ਫੈਲਾਉਣਾ, ਬਾਬਾ ਬਣਨਾ, ਲੋਕਾਂ ਦੀ ਲੁੱਟਮਾਰ ਕਰਨੀ। ਉਹਦੇ ਖਿਲਾਫ ਮੈਂ ਵੀਡੀਓ ਪਾਈ ਸੀ ਵੀ ਭਾਈ ਵੀ ਇਹ ਬਾਈ ਬਾਬਾ ਬਣਦਾ, ਵੀ ਇਹਨੂੰ ਬਣਨਾ ਨਹੀਂ ਚਾਹੀਦਾ ਯਾਰ, ਤੂੰ ਆਪਦਾ ਵੀ ਤੇਰਾ ਫੇਸਬੁੱਕ ਤੇ ਸੋਹਣਾ ਤੋਰੀ ਫੁਲਕਾ ਚੱਲਦਾ, ਤੂੰ ਆਪਦਾ ਚਲਾਈ ਚੱਲ ਹਨਾ, ਵੀ ਤੂੰ ਇੱਧਰ ਬਾਬੇ ਵਾਲੇ ਪਾਸੇ ਨਾ, ਬਾਬੇ ਦਾ ਅੱਗੇ ਨਹੀਂ ਲੋਟ ਆਉਂਦੇ, ਬਾਬੇ ਦਾ ਕਿੰਨੇ ਪੰਜਾਬ 'ਚ ਬਾਬੇ ਦੇ ਰੌਲੇ ਦੇਖੋ ਕਿੰਨੇ ਆ, ਕੇਸ ਕਿੰਨੇ ਆ, ਠੀਕ ਆ। ਫਿਰ ਅਸੀਂ ਮੁੜ ਕੇ ਕੋਈ ਗੱਲਬਾਤ ਹੁੰਦੀ ਆ, ਜਦੋਂ ਅਸੀਂ ਬਾਬਾ ਕੋਈ ਬਣਦਾ ਉਦੋਂ ਅਸੀਂ ਬੋਲਦੇ ਨਹੀਂ, ਜਦੋਂ ਕੋਈ ਗੱਲਬਾਤ ਹੁੰਦੀ ਆ ਫੇਰ ਅਸੀਂ ਮੋਮਬੱਤੀਆਂ ਚੱਕ ਲੈਂਦੇ ਆ, ਠੀਕ ਆ। ਆਪਾਂ ਬੋਲੇ ਸੀ, ਔਨ ਰਿਕਾਰਡ ਪਿਆ ਉਹ, ਮੈਂ ਵੀ ਲੱਭ ਕੇ ਤੁਹਾਨੂੰ ਭੇਜ ਦੂੰ, ਤੁਸੀਂ ਵੀ ਸਰਚ ਮਾਰ ਸਕਦੇ ਹੋ ਜਾਂ ਤੁਹਾਡੇ ਮੂਹਰੇ ਕਿਵੇਂ ਨਾ ਕਿਵੇਂ ਆ ਸਕਦਾ, ਠੀਕ ਹੈ। ਤੇ ਵੀ ਬਈ ਬਾਬਾ ਨਾ ਬਣ ਯਾਰ ਤੂੰ ਹਨਾ। ਤੇ ਆਹੀ ਗੱਲ ਵੀ ਮੁੰਡੇ ਦੇ ਨਾਲ ਮੈਂ ਆਈ, ਉਹ ਵੀਡੀਓ ਮੈਂ ਜਿਹੜੀ ਮੈਂ ਪਾਈ ਸੀ, ਸਹੁੰ ਲੱਗੇ ਮੈਂ ਆਪਦੇ ਮੈਨੂੰ ਬੱਚਿਆਂ ਦੀ ਸਹੁੰ, ਉਹ ਵੀਡੀਓ ਪਾ ਕੇ ਮੇਰਾ ਤਾਂ ਹੁਣ ਜਦੋਂ ਬੰਦਾ ਸਰਚ ਕਰੂ ਹਨਾ, ਉੱਤੇ ਨੱਪੂਗਾ ਮੈਨੂੰ ਮੋਹਾਲੀ ਤੋਂ, ਸਾਡੇ ਕੋਲ ਹਾਲੇ ਤੱਕ ਰਿਕਾਰਡਿੰਗਾਂ ਮੌ- ਅਹ ਮੌਜੂਦ ਆ, ਜਿਹਨੇ ਦੇਖਣੀਆਂ ਸੁਣਨੀਆਂ, ਠੀਕ ਆ, ਜਦੋਂ ਮਰਜੀ। ਮੇਰਾ ਮੁੰਡਾ ਨਾਲ ਰਿਸ਼ਤੇਦਾਰ ਸੀ, ਮੇਰੀ ਮਾਸੀ ਦਾ ਮੁੰਡਾ, ਤੇ ਸਾਨੂੰ ਕੁੜੀਆਂ ਬੁੜੀਆਂ ਨੇ ਇੰਨੇ ਫੋਨ ਕਰੇ, ਬਾਈ ਮੇਰਾ ਮੁੰਡਾ ਨਸ਼ੇ ਕਰਦਾ ਹੈ, ਬਾਈ ਮੇਰੇ ਸਾਡੇ ਆਹ ਰੌਲਾ ਹੈ, ਸਾਡੇ ਮੁੰਡਾ ਨਹੀਂ ਹੁੰਦਾ, ਸਾਡੇ ਆਹ ਰੌਲਾ। ਤਕਰੀਬਨ ਤਿੰਨ ਤੋਂ ਚਾਰ ਪੰਜ ਮੈਨੂੰ ਲੱਗਦਾ ਉਹ ਰਾਤ ਹੀ ਮੇਰੇ ਕੋਲ ਗਿਆ, ਤਿੰਨ ਤਿੰਨ ਚਾਰ ਪੰਜ ਸਾਡੇ ਕੋਲ ਰਿਕਾਰਡਿੰਗਾਂ ਮੌਜੂਦ ਆ ਵੀ ਜਿਹੜੀਆਂ ਮੈਨੂੰ ਉਹ ਬਾਬਾ ਸਮਝ ਕੇ ਫੋਨ ਕਰ ਰਹੇ ਆ। ਪਰ ਮੂਹਰੋਂ ਅਸੀਂ ਇਹ ਕਹਿੰਦੇ ਸੀ ਵੀ ਭੈਣੇ ਤੁਹਾਨੂੰ ਕੀ ਹੋਇਆ, ਵੀ ਅਹ, ਕਿੱਧਰ ਤੁਰੇ ਫਿਰ, ਵੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਕਰੋ ਹਨਾ, ਤੇ ਵੀ ਗੁਰੂ ਘਰ ਜਾਇਆ ਕਰੋ, ਉਹ ਸਾਰੀ ਦੁਨੀਆ ਦਾ ਉਹ ਹੈਗਾ ਹਨਾ। ਤੇ ਉਹ ਮੈਂ ਵੀਡੀਓ ਪਾਈ ਸੀ, ਉਹ ਵੀਡੀਓ ਨੂੰ ਦੇਖ ਕੇ ਇਹ ਬਈ ਆਪਦਾ ਕਾਨੂੰਨੀ ਕਾਰਵਾਈ ਕਰਵਾਉਣੀ ਚਾਹੁੰਦਾ ਸੀ, ਉਹ ਦਰਖਾਸਤ ਦੇ ਆਇਆ, ਇਹ ਪੈਂਡਿੰਗ ਪਈ ਹੈ, ਉਹਦਾ ਮੈਂ ਤੁਹਾਨੂੰ ਦੱਸੂਗਾ ਜਿਵੇਂ ਵੀ ਜੋ ਵੀ ਬਣਦਾ ਜਿੱਥੇ। ਆਹ ਗੱਲ ਸੀ। ਜਦੋਂ ਮੈਨੂੰ ਉਹਨਾਂ ਨੇ ਕਿਹਾ ਕਿ ਆ ਜਾ ਬਾਈ ਤੂੰ ਵੀ ਬਹਿ ਜਾ, ਮੈਂ ਕਿਹਾ ਯਾਰ ਮੈਂ ਇਹਦੇ ਨਾਲ ਕਿਵੇਂ ਬਹਿ ਜਾ ਹਨਾ, ਵੀ ਮੇਰੇ ਤਾਂ ਵੀ ਇਹਦੇ ਨਾਲ ਬਣਦੀ ਨਹੀਂ ਯਾਰ, ਇਹ ਮੇਰੇ ਤੇ ਦਰਖਾਸਤ ਦਿੱਤੀ ਹੋਈ ਹੈ, ਸਿਰਫ ਆਹੀ ਮੈਂ ਗੱਲ ਕਹੀ। ਉਦੋਂ ਤੋਂ ਕਹਿੰਦਾ ਮੈਂ ਨਹੀਂ ਦਿੱਤੀ, ਮੈਂ ਨਹੀਂ ਦਿੱਤੀ, ਮੈਂ ਫੋਨ ਲਾ ਕੇ ਉਹਦੀ ਗੱਲ ਕਰਾਤੀ। ਤੁਸੀਂ ਕੋਈ ਵੀ ਤੁਹਾਨੂੰ ਜੇ ਅੱਧੀ ਵੀਡੀਓ ਮਿਲੀ ਤਾਂ ਉਹਦਾ ਮੈਂ ਕਹਿ ਨਹੀਂ ਸਕਦਾ। ਬਾਈ ਲਿਖਦਾ ਤੂੰ ਤੈਨੂੰ ਤਾਂ ਬਹੁਤ ਗਾਲਾਂ ਕੱਢੀਆਂ ਉਹਨਾਂ ਨੇ, ਤੂੰ ਚੁੱਪ ਕਰਕੇ ਤੁਰ ਗਿਆ। ਬਾਈ ਉੱਥੇ ਚੁੱਪ ਕਰਕੇ ਨਹੀਂ ਤੁਰਿਆ ਮੈਂ। ਹੁਣ ਮੰਨ ਲਓ ਤੁਹਾਨੂੰ ਸੱਤ ਬੰਦੇ, ਛੇ ਸੱਤ ਬੰਦੇ ਤੁਹਾਨੂੰ ਬਾਂਹ ਫੜ ਕੇ ਤੁਹਾਨੂੰ ਪਿਆਰ ਨਾਲ ਲੈ ਕੇ ਜਾਂਦੇ ਸਾਈਡ ਤੇ, ਬਾਈ ਯਾਰ ਤੂੰ ਨਹੀਂ ਬੋਲਣਾ, ਤੂੰ ਨਹੀਂ ਬੋਲਣਾ, ਉੱਥੇ ਨਹੀਂ ਇਹ ਗੱਲ। ਕਿਉਂ ਇਹ ਜਿਹੜੀ ਮੈਂ ਗੱਲ ਬੋਲ ਰਿਹਾ ਨਾ, ਠੀਕ ਹੈ, ਮੈਂ ਕਸਮ ਖਾ ਕੇ ਕਹਿਣਾ ਕਿ ਸੱਚੀ ਬੋਲ ਰਿਹਾ, ਇੱਕ ਵੀ ਇਹਦੇ 'ਚ ਝੂਠ ਤੁਸੀਂ ਸਾਬਤ ਕਰਦੇ ਹੋ, ਠੀਕ ਹੈ। ਬਾਈ ਕਹਿੰਦਾ ਦੋਵੇਂ ਫੁੱਦੂ ਹੋ ਤੁਸੀਂ, ਬਸ ਜੋ ਬਾਈ ਤੁਹਾਡੀ ਨਿਗਾਹ 'ਚ ਲੱਗਦਾ ਤੁਹਾਨੂੰ ਜਿਵੇਂ ਵੀ ਲੱਗਦਾ, ਕੋਈ ਗੱਲ ਨਹੀਂ, ਪ੍ਰਮਾਤਮਾ ਤੈਨੂੰ ਵੀ ਤੰਦਰੁਸਤੀ ਬਖਸ਼ੇ, ਤੂੰ ਵੀ ਮਾਲ ਵੈਲਟ ਦੋ ਵਾਰੀ ਲਿਖੀ ਬੈਠਾ। ਤੇ ਆਹ ਗੱਲ ਸੀ ਬਾਈ, ਠੀਕ ਹੈ। ਬਾਬਾ ਬਾਈ ਹੁਣ ਵੀ ਕੋਈ ਆਪਣੇ ਆਂਢ ਗੁਆਂਢ ਕੋਈ ਆਸੇ ਪਾਸੇ ਪਿੰਡ 'ਚ ਕੋਈ ਬਣਨਾ ਚਾਹੂਗਾ, ਆਪਾਂ ਤਾਂ ਬਾਈ ਵਿਰੋਧ ਕਰਾਂਗੇ, ਕਿਉਂਕਿ ਬਾਬੇ ਨੇ ਸਾਡੇ ਪੰਜਾਬ ਦਾ ਬੇੜਾ ਗਰਕ ਕਰਤਾ। ਜਦੋਂ ਬਾਬੇ ਵੱਡੇ ਬਣ ਜਾਂਦੇ ਆ, ਫਿਰ ਰਾਜਨੀਤੀ ਵੀ ਇਹਨਾਂ ਦੇ ਹੱਥਾਂ 'ਚ ਆ ਜਾਂਦੀ ਹੈ, ਬਹੁਤ ਬਹੁਤ ਵੱਡੀਆਂ ਗੱਲਾਂ ਬਾਤਾਂ ਹੋ ਜਾਂਦੀਆਂ। ਜਿੰਨੇ ਨੁਕਸਾਨ ਸਾਡੇ ਇੱਥੇ ਨੇੜੇ ਪਿੰਡ ਕੋਟ ਫੱਤਾ ਬਈ ਦੋ ਜਵਾਕਾਂ ਦੀ ਬਲੀ ਦੇਤੀ ਬਾਬੇ ਨੇ। ਸਾਡੇ ਜਿਹੜੀਆਂ ਔਰਤਾਂ ਵਿਚਾਰੀਆਂ ਅਮ, ਪਿੱਛੇ ਲੱਗ ਜਾਂਦੀਆਂ, ਗੱਲਾਂ ਬਾਤਾਂ 'ਚ ਆ ਜਾਂਦੀਆਂ, ਐਂਡ ਤੇ ਨੁਕਸਾਨ ਹੁੰਦਾ ਹੈ ਸਮਾਜ ਦਾ, ਠੀਕ ਹੈ। ਤਾਂ ਕਰਕੇ ਅਸੀਂ ਬਾਬੇ ਦੇ ਵਿਰੋਧ 'ਚ ਆ। ਗੋਪੀ ਵੀਡੀਓ ਪਾਵੇ, ਦਿਨ ਰਾਤ ਪਾਵੇ, ਜੇ ਮੈਂ ਕਦੇ ਉਹਨੂੰ ਕਮੈਂਟ ਕਰਿਆ ਤਾਂ ਮੇਰਾ ਜ਼ਿੰਮੇਵਾਰ ਆ, ਮੈਂ ਮੈਂ ਜ਼ਿੰਮੇਵਾਰ ਆ, ਮੇਰਾ ਗਲ ਚੌਂਕ 'ਚ ਖੜਾ ਕੇ ਵੱਢ ਦੋ। ਕਦੇ ਮੈਂ ਉਹਨੂੰ ਗਲਤ ਕਮੈਂਟ ਕਰਿਆ ਹੋਵੇ, ਕਦੇ ਉਹਨੂੰ ਕੁਝ ਕਿਹਾ ਹੋਵੇ ਜਾਂ ਕਿ ਪਰਸਨਲੀ ਤੌਰ ਤੇ। ਹਾਲਾਂਕਿ ਮੈਂ ਤਾਂ ਸਹੁੰ ਖਾ ਕੇ ਕਹਿਣਾ ਮੈਂ ਅਮ, ਵੀ ਜਦੋਂ ਇਹ ਬਾਈ ਚੱਲਿਆ ਚੱਲਿਆ ਮੈਂ ਚੈਨਲਾਂ ਨੂੰ ਮੈਂ ਨੰਬਰ ਖੁਦ ਨੂੰ ਦਿੱਤਾ, ਉਹ ਵੀ ਬੰਦੇ ਜਾਉਂਦੇ ਆ ਵੀ ਬਾਈ ਯਾਰ ਹਾਂ, ਜੇ ਕੋਈ ਬੰਦੇ 'ਚ ਕੋਈ ਗੱਲਬਾਤ ਦੇਸੀ ਮਾਲਵੇ ਦੀਆਂ ਗੱਲਾਂ ਕਰਦਾ, ਉਹਨੂੰ ਅੱਗੇ ਆਉਣਾ ਚਾਹੀਦਾ ਯਾਰ, ਉਹਦੇ ਕਰਮ। ਮੈਂ ਦਿੱਤਾ ਅਮ ਬਾਈ ਮਨਿੰਦਰਜੀਤ ਲੋ- ਠੀਕ ਹੈ, ਤੇ ਵੀ ਚਲੋ ਅ- ਉੱਥੇ ਉਹਦੀ ਵੀਡੀਓ ਕਾਫੀ ਚੱਲੀ ਸੀਗੀ। ਪਰ ਯਾਰ ਆਹ ਕੀ ਗੱਲ ਹੋਈ? ਤੁਸੀਂ ਜੇ ਜੇ ਕੋਈ ਬਾਈ ਝੂਠ ਕਰੂ, ਚਾਹੇ ਮੇਰਾ ਪਿਓ ਹੋਵੇ, ਕੋਈ ਹੋਵੇ, ਜੇ ਕੋਈ ਇਹੋ ਜਿਹੀਆਂ ਗੱਲਾਂ ਕਰੂਗਾ, ਬਾਬਾ ਬਣੂ, ਦੁਨੀਆ ਨੂੰ ਗੁੰਮਰਾਹ ਕਰੂਗਾ, ਤਾਂ ਅਸੀਂ ਬੋਲਾਂਗੇ ਉਦੋਂ। ਜੇ ਤੁਸੀਂ ਨਹੀਂ ਬੋਲਣਾ ਤੁਹਾਡੀ ਮਰਜ਼ੀ ਹੈ, ਮੈਂ ਤਾਂ ਇਕੱਲੇ ਇਕੱਲੇ ਨੂੰ ਘਰੇ ਜਾ ਕੇ ਕਹਿ ਨਹੀਂ ਸਕਦਾ ਹਨਾ ਵੀ ਉਹ ਮ- ਮੇਰੀ ਪਰਸਨਲੀ ਪੈਣੀ, ਉਹ ਤੇ ਮੈਂ ਖੜਾ ਵੀ ਰਹੂੰਗਾ, ਚਾਹੇ ਮੇਰਾ ਕਿੰਨ- ਕਿੰਨਾ ਵੀ ਨੁਕਸਾਨ ਹੋ ਜਾਏ, ਚਾਹੇ ਪੈਸੇ ਦਾ ਹੋ ਜਾਏ, ਚਾਹੇ ਕਾਸੇ ਦਾ ਵੀ ਹੋ ਜਾਏ, ਠੀਕ ਆ। ਉਹ ਗੱਲ ਮੈਂ ਕਹੀ ਆ ਤੇ ਕਹੀ ਆ, ਆਹ ਔਨ ਰਿਕਾਰਡ ਹੈ, ਸਾਂਭ ਲਿਓ ਤੁਸੀਂ, ਠੀਕ ਆ। ਕੋਈ ਕੋਈ ਵੀ ਬੰਦਾ ਸਾਂਭ ਸਕਦਾ। ਹਾਂ, ਮੈਂ ਕਹੀ ਆ, ਜੇ ਦੁਬਾਰੇ ਕੋਈ ਹੋਰ ਨਵਾਂ ਬਾਬਾ ਉੱਠੂ ਉਦੋਂ ਵੀ ਮੈਂ ਬੋਲੂੰਗਾ, ਠੀਕ ਆ। ਸਾਡੀਆਂ ਹੁਣ ਨਿਹੰਗ ਜਥੇਬੰਦੀਆਂ, ਠੀਕ ਆ, ਜਿੰਨੇ ਦਲ ਨੇ, ਸਾਰਿਆਂ ਨੂੰ ਇਸ ਗੱਲ ਦੀ ਪੜਤਾਲ ਕਰਕੇ ਬਈ ਮੇਰੇ ਹੱਕ ਚ ਆਉਣ। ਜੇ ਮੈਂ ਝੂਠਾ ਪਾਇਆ ਜਾਂਦਾ, ਜੋ ਮੈਨੂੰ ਮਰਜ਼ੀ ਸਜ਼ਾ ਦੇਣ, ਠੀਕ ਆ। ਤੇ ਅਸਲ ਦੇ ਵਿੱਚ ਗੱਲ ਇਹ ਸੀ, ਮੈਨੂੰ ਬੜੇ ਧੜਕੇ ਦੇ ਫੋਨ ਆਈ ਜਾਂਦੇ ਆ, ਬਾਈ ਜੀ ਉਹ ਜਰ ਵੀਡੀਓ ਚੱਲੀ ਜਾਂਦੀ ਹੈ ਤੇਰੀ, ਤੇਰੀ ਬੇਇੱਜ਼ਤੀ ਹੋਈ ਜਾਂਦੀ ਹੈ, ਤੇਰਾ ਆਹ ਹੋਈ ਜਾਂਦਾ, ਚੱਲੀ ਜਾਂਦੀ ਹੈ। ਵੀਰੇ, ਉੱਥੇ ਘੱਟੋ ਘੱਟ ਪੰਜ ਸੌ ਮੁੰਡੇ ਨੇ ਮੋਬਾਈਲ ਕੱਢਿਆ ਹੋਊਗਾ ਵੀਡੀਓ ਬਣਾਉਣ ਵਾਸਤੇ। ਆਪਾਂ ਨਹੀਂ ਕਿਸੇ ਨੂੰ ਰੋਕ ਸਕਦੇ, ਅਗਲੇ ਦੀ ਪਰਸਨਲ ਗੱਲਬਾਤ ਹੈ। ਜਦੋਂ ਕੋਈ ਆਪਾਂ ਨੂੰ ਨਹੀਂ ਰੋਕਦਾ, ਆਪਾਂ ਕਿਸੇ ਨੂੰ ਕਿਵੇਂ ਰੋਕ ਸਕਦੇ ਹਾਂ? ਆ ਬਾਈ ਕਹਿੰਦਾ ਚਪੇੜਾਂ ਦੀ ਘਾਟ ਆ ਤੁਹਾਨੂੰ ਦੋਨਾਂ ਨੂੰ। ਆ ਜੀ ਬਾਈ, ਤੂੰ ਲਾ ਲਈ, ਮੈਂ ਇੱਥੇ ਹੀ ਹੁੰਨਾ, ਜਾਂ ਨੰਬਰ ਦੇ ਤੇਰਾ ਜਾਂ ਮੇਰਾ ਲੈ। ਰੌਲੇ ਛੱਡ ਕੇ ਪੰਜਾਬ ਨਾਲ ਖੜੋ ਬਾਈ, ਪ- ਪੰਜਾਬ ਨਾਲ ਹੀ ਖੜੇ ਆ, ਠੀਕ ਆ। ਕਦੇ ਵੀ ਪੰਜਾਬ ਨਾਲ ਆਪਾਂ ਗਦਾਰੀ ਨਹੀਂ ਕਰੀ। ਜੇ ਤੁਸੀਂ ਚਾਹੁੰਦੇ ਹੋ ਮੈਂ ਉੱਥੇ ਜਾ ਕੇ ਬੰਨਾਂ ਤੇ ਜਾ ਕੇ ਰੀਲਾਂ ਪਾਵਾਂ ਬਿੰਦੇ ਬਿੰਦੇ, ਉਹ ਕੰਮ ਤੇ। ਅੰਮ੍ਰਿਤਪਾਲ ਸਿੰਘ ਮਾਨਾ ਆਏ, ਮੇਰਾ ਮਾਮਾ ਕਹਿੰਦਾ ਤੇਰੇ ਕੋਲੇ ਆਉਣਾ ਸੀ। ਮਾਨਾ, ਅਸੀਂ ਉੱਥੇ ਹੀ ਸੀ, ਤੂੰ ਸਹੀ ਗੱਲ ਕੀਤੀ ਆ। ਲਵਪ੍ਰੀਤ ਸਿੱਧੂ ਕਹਿੰਦਾ। ਬਾਕੀ ਬਾਈ, ਜਿਹੜੇ ਬੰਦੇ ਉੱਥੇ ਸੀ ਉਹਨਾਂ ਨੂੰ ਪਤਾਗਾ ਤੇ ਇਹ ਗੱਲ ਦੀ ਸੱਚਾਈ ਸੀ। ਮੈਂ ਇਹੀ ਸਿਰਫ ਇਹੀ ਗੱਲ ਦੱਸਣੀ ਚਾਹੁੰਦਾ, ਮੈਂ ਹੋਰ ਕਿਸੇ ਤੋਂ ਕੋਈ ਕੁਛ ਉਹ ਨਹੀਂ ਕਰਨਾ ਚਾਹੁੰਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਲਵ you all ਜੀ।